ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ ਜੀ। ਅੱਜ ਸਾਨੂੰ ਪਤਾ ਲੱਗਾ, ਸਾਡੇ ਹੋਰ ਸੰਗਠਨ ਵੀ ਭਰਾ ਲੁਧਿਆਣਿਓਂ, ਚੰਡੀਗੜ੍ਹੋਂ ਸਾਰਿਆਂ ਨੂੰ ਇੱਥੇ ਪਹੁੰਚੇ ਆ। ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਲਸ ਬੰਦ ਹੁੰਦਾ ਪਿਆ ਆ, ਉਹਦੇ ਵਿੱਚ ਗਊ ਮਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ, ਜਿਹਦੇ ਵਿੱਚ ਗਊਆਂ ਲਿਆ ਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕਟ ਬਣਾ ਕੇ ਇਹ ਹੋਟਲਾਂ ਤੇ ਸਪਲਾਈ ਕਰਦੇ ਆ। ਔਰ ਜਿਹੜੇ ਰੋਹਿੰਗੀ ਮੁਸਲਮਾਨ ਸੱਤ ਫੜ ਹੋਏ ਆ, ਉਹ ਸਾਰੇ ਇਹ ਕੰਮ ਕਰਦੇ ਆ। ਇਹਨਾਂ ਦਾ ਜਿਹੜਾ ਮਾਸਟਰਮਾਈਂਡ ਮਾਲਕ ਆ, ਉਹ ਨੱਠ ਗਿਆ ਆ। ਔਰ ਸਾਨੂੰ ਪਤਾ ਲੱਗਾ ਵੀ ਜੋਤੀ ਢਾਬੇ ਵਾਲਾ ਜਿਹੜਾ ਇਹ ਮਾਲਕ ਆ, ਇਹੀ ਅੰਦਰ ਕੰਮ ਆਪਣੇ ਤੇ ਕਰਵਾ ਰਿਹਾ ਸਾਰਾ ਪੈਲਸ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜੇ ਸੱਤ ਬੰਦੇ ਫੜੇ ਆ, ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਪੁੱਛਿਆ ਜਾਵੇ ਕਿੱਥੋਂ ਗਊਆਂ ਲਿਆਉਂਦੇ, ਕਿੱਥੇ ਕਿੱਥੇ ਸਪਲਾਈ ਕਰਦੇ ਆ, ਇਹਨਾਂ ਦੀ ਚੇਨ ਜਿਹੜੀ ਆ ਇਹ ਸਾਰੀ ਫੜੀ ਜਾਵੇ। ਔਰ ਪ੍ਰਸ਼ਾਸਨ ਨੂੰ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ, ਜੋਤੀ ਢਾਬੇ ਵਾਲਾ, ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ, ਚਾਹੇ ਆਪ ਕਰਦਾ ਆ। ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ ਤੋਂ ਬਾਜ਼ਾਰ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਹਿੰਦੂ ਧਰਮ ਨਾਲ ਜਿਹੜਾ ਖਿਲਵਾੜ ਹੋ ਰਿਹਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਸਾਰੇ ਇਹਦੇ ਬਾਰੇ?
ਇਹ ਬਹੁਤ ਮਾੜੀ ਗੱਲ ਆ ਜੀ। ਜਿਹੜੇ ਬਾਹਰਲੇ ਬੰਦੇ ਤਾਂ ਆ ਕੇ ਹਿੰਦੂ ਧਰਮ ਨਾਲ ਸਾਡੇ ਖਿਲਵਾੜ ਕਰਦੇ ਹੀ ਆ, ਰੋਹਿੰਗੀ ਮੁਸਲਮਾਨ ਜਾਂ ਹੋਰ ਜਿਹੜੇ ਵੀ, ਇਹ ਜਿਹੜੇ ਸਾਡੇ ਇੱਥੇ ਦੇ ਬੰਦੇ ਨਾਲ ਨਾਲ ਲੱਗ ਕੇ, ਸਾਡੇ ਇੱਥੇ ਦੇ ਬੰਦੇ ਨਾਲ ਲੱਗ ਕੇ ਉਹ ਕਰਨ ਲੱਗ ਪਏ, ਜਿਹੜਾ ਉਹ ਕਰਨ ਲੱਗ ਪਏ ਆ, ਉਹ ਜਿਹੜਾ ਕਰਦੇ ਆ ਖਰਾਬ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਬੜੀ ਸਖਤੀ ਨਾਲ ਇਹਨੂੰ ਕੀਤਾ ਜਾਵੇ, ਜਿਹੜਾ ਹਿੰਦੂ ਧਰਮ ਨੂੰ ਬਦਨਾਮ ਕਰਦੇ ਆ ਉਹਨਾਂ ਤੇ ਵੀ ਕਾਰਵਾਈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕਿਵੇਂ ਇਤਲਾਹ ਮਿਲੀ ਆ ਉਰੇ ਗਊ ਮਾਸ?
ਸਾਨੂੰ ਜੀ ਇੱਥੇ ਪਤਾ ਲੱਗਾ ਸਾਡੇ ਸੰਗਠਨ ਦੇ ਬੰਦਿਆਂ ਤੋਂ ਹੀ ਵੀ ਏਦਾਂ ਦਾ ਹੋਈ ਆ। ਅਸੀਂ ਮੰਦਰ ਬੈਠੇ ਸੀ, ਕਰਵਾ ਪ੍ਰਧਾਨ ਜੀ, ਮੈਂ, ਅਸੀਂ ਸਾਰੇ ਮੰਦਰ ਸੀ।
ਜਿਹੜਾ ਕੋਈ ਇਹਨਾਂ ਦੇ ਕਰਿੰਦਾ ਫੜਿਆ ਜਾਂ ਕਰਿੰਦੇ ਦੇ ਬੰਦੇ ਫੜੇ ਗਾ?
ਕਰਿੰਦੇ ਫੜੇ ਜੀ ਇਹਨਾਂ ਦੇ ਸੱਤ, ਸੱਤ ਬੰਦੇ ਫੜੇ ਆ। ਉਹ ਰੋਹਿੰਗੀ ਮੁਸਲਮਾਨ ਸਾਰੇ ਦੱਸ ਰਹੇ ਆ।
ਜਿਹੜਾ ਮਾਗੀ ਮਾਲ ਆ, ਕਿੰਨੇ ਮਤਲਬ ਕਿ ਹੈਗਾ?
ਮਾਲ ਤਾਂ ਜੀ ਤੁਸੀਂ ਦੇਖੋ ਅੰਦਰ ਟੰਨਾਂ ਦੇ ਹਿਸਾਬ ਨਾਲ ਮਾਲ ਆ, ਫਰਿੱਜ ਵੱਡੇ ਵੱਡੇ ਫੀਜਰ ਲਾਏ ਹੋ ਆ, ਬਰਫ਼ ਦੀਆਂ ਢੇਰਾਂ ਲੱਗੇ ਆ।
ਇੱਕੋ ਹੀ ਢਾਬੇ ਨੂੰ ਮਤਲਬ ਕਿ ਸਪਲਾਈ ਹੁੰਦੀ ਹੈ ਜਾਂ ਹੋਰ ਵੀ?
ਨਹੀਂ ਨਹੀਂ, ਇਹ ਤਾਂ ਹੁਣ ਪੁਲਿਸ ਕਰੂਗੀ। ਕਾਫੀ ਢਾਬੇ ਆ ਇਹਨਾਂ ਦੇ, ਤਿੰਨ ਚਾਰ ਢਾਬੇ ਦੇ ਇਹਨਾਂ ਦੇ ਹੀ ਆ। ਉਹਨਾਂ ਦੇ ਗਾਹਾਂ ਚਾਰ ਢਾਬਿਆਂ ਤੋਂ ਬਾਅਦ ਉਹ ਢਾਬਿਆਂ ਵਾਲੇ ਵੀ ਸਪਲਾਈ ਕਰਦੇ ਆ। ਇਹ ਗੱਡੀਆਂ 'ਚ ਇੱਥੋਂ ਲੱਦ ਲੱਦ ਕੇ ਬਾਹਰ ਸਪਲਾਈ ਕਰਦੇ ਆ, ਕਿਲੋ ਕਿਲੋ ਦੀਆਂ ਪੈਕਿੰਗਾਂ ਆ।
ਮੇਰਾ ਨਾਮ ਦੇਵ ਅਮਿਤ ਸ਼ਰਮਾ ਹੈ ਔਰ ਮੈਂ ਰਾਸ਼ਟਰੀ ਪ੍ਰਚਾਰਕ ਹਾਂ ਸ਼੍ਰੀ ਹਿੰਦੂ ਤਖਤ ਤੋਂ। ਔਰ ਰਾਣਾ ਜੀ ਦੀ ਇਨਫੋਰਮੇਸ਼ਨ ਦੇ ਉੱਤੇ ਇੱਕ ਬਹੁਤ ਬੜਾ ਤੁਹਾਨੂੰ ਦੇਖਿਆ ਅੱਜ ਤੁਸੀਂ ਕਿ ਕਈ ਗਊ ਮਾਤਾ ਦਾ ਕਾਫੀ ਭਾਰੀ ਮਾਤਰਾ ਦੇ ਵਿੱਚ ਮਾਸ ਬਰਾਮਦ ਹੋਇਆ। ਇੱਕ ਤਰੀਕੇ ਨਾਲ ਫੈਕਟਰੀ ਲਗਾਈ ਹੋਈ ਹੈ ਇੱਥੇ ਇਹਨਾਂ ਨੇ।
ਜਿੱਥੇ ਜਿੱਥੇ ਗਊ ਰਕਸ਼ਕਾਂ ਨੂੰ ਕਿਤੇ ਨਾ ਕਿਤੇ ਸੰਗਠਨਾਂ ਦੀ ਲੋੜ ਪੈਂਦੀ ਹੈ, ਸਾਡਾ ਫਰਜ਼ ਬਣਦਾ ਵੀ ਸੰਗਠਨਾਂ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਮਦਦ ਲਈ ਪਹੁੰਚਣ ਉੱਥੇ। ਬੜਾ ਮੰਦਭਾਗੀ ਗੱਲ ਹੈ ਕਿ ਇੱਥੇ ਇਸ ਰੋਡ ਦੇ ਉੱਤੇ ਗੁਰਾਇਆਂ ਦੇ ਬਿਲਕੁਲ ਨਾਲ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਲੀਡਰ ਬਣਦੇ ਜਿਹੜੇ ਭਾਜਪਾ ਦੇ ਲੀਡਰ ਵੀ ਆਪਣੇ ਆਪ ਨੂੰ ਅਖਾਉਂਦੇ ਆ ਤੇ ਬੜੇ ਬਾਕੀ ਪਾਰਟੀਆਂ ਦੇ ਅਖਾਉਂਦੇ ਆ। ਜੋਤੀ ਢਾਬਾ ਔਨ ਰੋਡ ਵੈਸ਼ਨੋ ਢਾਬਾ ਲਿਖਿਆ ਹੋਇਆ ਔਰ ਉਸ ਦੇ ਪਿੱਛੇ ਆਈਸ ਰੂਮ ਬਣਾ ਰੱਖਿਆ ਬੇਸਮੈਂਟ ਦੇ ਵਿੱਚ, ਜਿਸ ਦੇ ਵਿੱਚ ਕਾਫੀ ਗਊਆਂ ਦੀ ਮਾਤਰਾ ਦੇ ਵਿੱਚ ਕਤਲ ਕਰਕੇ ਉਹਨਾਂ ਨੂੰ ਪੈਕਟਾਂ ਦੇ ਵਿੱਚ ਪੈਕ ਕੀਤਾ ਗਿਆ, ਜਿਹੜਾ ਅਸੀਂ ਨੀਚੇ ਦਿਖਾ ਚੁੱਕੇ ਹਾਂ। ਸੱਤ ਜਿਹੜੇ ਗਊ ਤਸਕਰ ਸੀਗੇ, ਜਿਹੜੇ ਗਊ ਹਤਿਆਰੇ ਹੈ, ਉਹ ਬਰਾਮਦ ਕੀਤੇ, ਫੜੇ ਗਏ। ਗਊ ਰਕਸ਼ਕਾਂ ਦੀ ਜਿਹੜੀ ਪਹਿਲ ਸੀਗੀ, ਉਹਨਾਂ ਦੀ ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਦਾ ਸਾਥ ਦੇ ਨਾਲ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਨੂੰ ਹੁਣ ਆਪਣਾ ਜਿਹੜਾ ਅਗਲੀ ਕਾਰਵਾਈ ਵਾਸਤੇ ਭੇਜ ਦਿੱਤਾ ਗਿਆ। ਇੱਥੇ ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਉਹ ਵਕਤ ਤੁਸੀਂ ਦਿਖਾਓਗੇ, ਉਸ ਚੀਜ਼ ਨੂੰ ਦਿਖਾਓ ਕਿ ਕਿਸ ਤਰੀਕੇ ਨਾਲ ਗਊਆਂ ਦਾ ਮਾਸ ਪਕਾਇਆ ਵੀ ਜਾ ਰਿਹਾ ਸੀ ਉਰੇ। ਕਈ ਚੀਜ਼ਾਂ ਹਾਲੇ ਬੈਨ ਹੈ, ਕਈ ਚੀਜ਼ਾਂ ਹਾਲੇ ਸ਼ਟਰ ਗਿਰੇ ਹੋਏ ਆ, ਉਧਰ ਵੀ ਸ਼ਟਰ ਗਿਰਿਆ ਹੋਇਆ ਹੈ, ਇਹ ਵੀ ਹਾਲੇ ਜਾਂਚ ਹੋਣੀ ਜ਼ਰੂਰੀ ਹੈ। ਅੰਦਰ ਫੋਰਚੂਨਰ ਗੱਡੀ ਖੜੀ ਹੈ, ਉਸ ਦੀ ਜਾਂਚ ਹੋਣੀ ਵੀ ਜ਼ਰੂਰੀ ਹੈ। ਹੁਣ ਜਿਸ ਤਰੀਕੇ ਨਾਲ ਅੱਗੇ ਜੋਤੀ ਢਾਬਾ ਨੀਚੇ ਵੈਸ਼ਨੋ ਢਾਬਾ ਲਿਖਿਆ ਗਿਆ, ਤੇ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਪੰਜਾਬ ਦੇ ਵਿੱਚ ਇਹ ਬੰਗਲਾਦੇਸ਼ੀ ਬਣਿਆ ਹੋਇਆ, ਪੰਜਾਬ ਦੇ ਵਿੱਚ ਯੂਪੀ ਬਣਾ ਰੱਖਿਆ। ਕਿਹੜੇ ਹੋਟਲਾਂ ਸਪਲਾਈ ਹੁੰਦਾ, ਕਿਹੜੇ ਐਕਸਪੋਰਟ ਦੇ ਵਿੱਚ ਜਾਂਦਾ ਹੈ ਗਊਆਂ ਦਾ ਮਾਸ, ਇਸ ਦੀ ਜਾਂਚ ਹੋਣੀ ਜ਼ਰੂਰੀ ਹੈ। ਔਰ ਕਿਹੜੇ ਐਸੇ ਨਕਾਬਪੋਸ਼ ਹਿੰਦੂ ਹੈ ਜੋ ਉਸ ਕੁਹਾੜੀ ਦਾ ਰੂਪ ਲੈ ਕੇ ਬੈਠੇ ਹੋਏ ਹੈ, ਜੋ ਪੇੜ ਕੱਟਣ ਦੇ ਵਿੱਚ ਵੀ ਸਾਥ ਦਿੰਦੀ ਹੈ ਲੱਕੜੀ ਪਿੱਛੇ। ਕਿਹੜੇ ਐਸੇ ਲੋਕ ਹੈ ਜੋ ਲੋਕ ਇਸ ਚੀਜ਼ ਦੇ ਪਿੱਛੇ ਸਾਥ ਦੇ ਰਹੇ ਨੇ ਲੋਕਾਂ ਦਾ। ਸੱਤ ਰੋਹਿੰਗੀਆ ਮੁਸਲਮਾਨ ਫੜੇ ਜਾਂਦੇ ਹੈ ਔਰ ਇੱਕ ਹਿੰਦੂ ਢਾਬੇ ਦੇ ਪਿੱਛੋਂ, ਇਹਨਾਂ ਦਾ ਕੀ ਲਿੰਕ ਹੈ ਆਪਸ ਦੇ ਵਿੱਚ? ਇਹਦਾ ਮਾਲਕ ਕੌਣ ਹੈ? ਇਸ ਪ੍ਰਾਪਰਟੀ ਦਾ ਮਾਲਕ ਕੌਣ ਹੈ?
ਸਰ, ਜੇ ਆਪਾਂ ਕਹਿਣ ਦਾ ਭਾਵ ਤੁਹਾਡਾ ਇਹ ਹੈ ਕਿ ਜਿਹੜਾ ਵੈਸ਼ਨੋ ਲਿਖ ਕੇ ਢਾਬੇ ਨੂੰ ਇਹ ਮਗਰ ਪਿੱਛੇ ਧੰਦਾ ਚਲਾਇਆ ਜਾ ਰਿਹਾ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਰੀ ਪ੍ਰਾਪਰਟੀ ਇਹਨਾਂ ਦੀ ਹੈ। ਸਾਹਮਣੇ ਢਾਬਾ ਹੈ, ਚਾਰ ਮੂੰਹ ਬਣਾ ਰੱਖੇ ਆ ਅੱਗੇ ਬੈਕਗ੍ਰਾਉਂਡ ਦੇ, ਤੇ ਚਾਰਾਂ ਦਾ ਮਾਲਕ ਇੱਕੋ ਹੀ ਹੈ।
ਤੁਸੀਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਲੈ ਜਾਓ, ਤੁਰੇ ਤੁਰੇ ਬਾਹਰ ਚਲੇ ਚੱਲੋ।
ਸਰ, ਇਹ ਜਿਹੜਾ ਬੀਫ ਦਾ ਕੀਤਾ ਗਿਆ ਹੈ ਸਾਰਾ, ਆਪਾਂ ਦੇਖਿਆ ਜਾਵੇ ਤਾਂ ਕਿੰਨਾ ਕੁ ਬੀਫ ਨੂੰ ਕਟਿੰਗ ਕੀਤਾ ਗਿਆ ਹੈ?
ਤੁਰੇ ਤੁਰੇ ਲੈ
ਕੁਇੰਟਲਾਂ ਦੇ ਹਿੱਸੇ ਦੇ ਵਿੱਚ ਬੀਫ ਕਟਿੰਗ ਹੋਈ ਆ ਔਰ ਨੀਚੇ ਉਹਨਾਂ ਦੇ ਪੈਕਟ ਬਣਾਏ ਗਏ ਆ। ਨੀਚੇ ਇੱਕ ਆਈਸ ਰੂਮ ਬਣਾਇਆ ਗਿਆ ਔਰ ਉਸ ਆਈਸ ਰੂਮ ਦੇ ਵਿੱਚ ਹੀ ਸਾਰਾ ਕੁਝ ਗਊਆਂ ਕੱਟ ਕੇ ਉੱਥੇ ਪੈਕਟਾਂ ਦੇ ਵਿੱਚ ਪੈਕ ਕੀਤੀਆਂ ਗਈਆਂ। ਜਦ ਅਸੀਂ ਬੇਸਮੈਂਟ ਦੀ ਜਾਂਚ ਕੀਤੀ, ਨੀਚੇ ਗਏ, ਅਸੀਂ ਦੇਖਿਆ ਕਿ ਗਊਆਂ ਨੂੰ ਕੱਟ ਕੇ ਉਹਨਾਂ ਦੇ ਪੈਕਟ ਬਣਾਏ ਗਏ ਆ ਔਰ ਇਹ ਪੈਕਟ ਕਿੱਥੇ ਕਿੱਥੇ ਜਾਣੇ ਸੀਗੇ, ਉਹਦੀ ਪੜਤਾਲ ਹੁਣ ਅਗਲੀ ਜਿਹੜੀ ਮੁੱਢਲੀ ਜਾਂਚ ਆ ਪੁਲਿਸ ਕਰੇਗੀ।
ਮੈਂ ਬਸ ਇੱਥੇ ਪਹੁੰਚਿਆ ਹਾਂ ਜੀ। ਇਹ ਅਲੈਜ ਇੱਕ ਗਊ ਮਾਸ ਕਹਿ ਰਹੇ ਆ ਤੇ ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ। ਵੈਟਰਨਰੀ ਜਿਹੜੇ ਡਾਕਟਰਸ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਉਹਨਾਂ ਨੇ ਟੀਮ ਆਪਣੀ ਜਿਹੜੀ ਆ ਨਿਯੁਕਤ ਕਰਤੀ ਆ। ਬਹੁਤ ਜਲਦੀ ਜਿਹੜੀ ਟੀਮ ਆ ਜਾਏਗੀ। ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਜਿਹੜੀ ਆ ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਆ।
ਕਿੰਨੀ ਕੁ ਗਿਣਤੀ 'ਚ ਗਊ ਮਾਸ ਮਿਲਿਆ ਜੀ?
ਮੈਂ ਉਸੇ ਕਰਕੇ I am just reaching here, ਮੈਂ ਉੱਥੇ ਪਹੁੰਚਿਆ ਹੀ ਹਾਂ। ਠੀਕ ਹੈ ਜੀ, ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ ਵੈਟਰਨਰੀ ਡਾਕਟਰਸ ਦੀ ਟੀਮ ਆ ਰਹੀ ਆ, ਆਪਾਂ ਸਾਰਾ ਕੁਝ ਹੀ ਜਿਹੜਾ ਕਰਕੇ ਤੁਹਾਨੂੰ ਇਨ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ।
ਕੋਈ ਕਰਿੰਦੇ ਵਗੈਰਾ ਵੀ ਫੜੇ ਸਰ?
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਮੈਂ ਡਿਟੇਲਡ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਅਜੇ ਸਟਿਲ ਅਜੇ ਆਪਾਂ FIR ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਫਰਦਰ ਦੱਸ ਦਾਂਗੇ।